ਮੋਹਾਲੀ ਹਲਕੇ ਦੇ ਵਿਧਾਇਕ ਕੁਲਵੰਤ ਸਿੰਘ ਨੇ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਭੇਜੇ ਗਏ ਰਾਹਤ ਸਮੱਗਰੀ ਨਾਲ ਭਰੇ ਦੋ ਟਰੱਕਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾਲ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਖੜੀ ਹੋਈ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪੰਦਰਾਂ ਤਰੀਕ ਤੋਂ ਮੁਆਵਜ਼ੇ ਦੇ ਚੈੱਕ ਵੰਡਣ ਦੀ ਜੋ ਗੱਲ ਕਹੀ ਗਈ ਹੈ, ਉਹ ਬਿਲਕੁਲ ਸੱਚ ਹੈ। ਕੁਲਵੰਤ ਸਿੰਘ ਨੇ ਸਾਫ਼ ਕੀਤਾ ਹੈ ਕਿ ਮੁੱਖ ਮੰਤਰੀ ਵੱਲੋਂ ਕੀਤਾ ਗਿਆ ਐਲਾਨ ਕਿਸੇ ਵੀ ਹਾਲਤ ਵਿੱਚ ਖਾਲੀ ਨਹੀਂ ਜਾਵੇਗਾ ਅਤੇ ਪੰਦਰਾਂ ਤਰੀਕ ਤੋਂ ਹੀ ਮੁਆਵਜ਼ੇ ਦਾ ਵੰਡ ਕੰਮ ਸ਼ੁਰੂ ਹੋ ਜਾਵੇਗਾ। ਇਸ ਮੌਕੇ ਲੋਕਾਂ ਵਿੱਚ ਉਮੀਦ ਦੀ ਹੁਣ ਨਵੀਂ ਕਿਰਨ ਦਿਖਾਈ ਦਿੱਤੀ ਹੈ ਕਿ ਹੜ੍ਹ ਨਾਲ ਤਬਾਹ ਹੋਏ ਪਰਿਵਾਰਾਂ ਦੀ ਮਦਦ ਹੁਣ ਹੋਰ ਤੇਜ਼ੀ ਨਾਲ ਹੋਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਵੱਲੋਂ ਕੀਤਾ ਗਿਆ ਇਹ ਦਾਅਵਾ ਕਿੰਨੀ ਜਲਦੀ ਜ਼ਮੀਨੀ ਪੱਧਰ ਉੱਤੇ ਉਤਰੇਗਾ ਅਤੇ ਪ੍ਰਭਾਵਿਤ ਪਰਿਵਾਰਾਂ ਨੂੰ ਰਾਹਤ ਮਿਲੇਗੀ।
ਅੱਜ ਜਿਹੜੀਆਂ ਗੱਡੀਆਂ ਭੇਜੀਆਂ ਨੇ, ਇਹਦੇ ਵਿੱਚ ਕੀ ਕੀ ਸਮਾਨ ਆ ਤੇ ਕਿੰਨੀਆਂ ਗੱਡੀਆਂ ਨੇ?
ਇੱਕ ਤਾਂ ਪੰਜ ਸੌ ਕਿੱਟਾਂ ਇਹਦੇ ਵਿੱਚ ਸਟੇਸ਼ਨਰੀ ਦੀਆਂ ਨੇ, ਕਿਉਂਕਿ ਸਟੇਸ਼ਨਰੀ ਦੀ ਉੱਥੇ ਬੜੀ ਸ਼ੋਰਟੇਜ ਚੱਲ ਰਹੀ ਹੈ। ਪਾਣੀ ਆਉਣ ਦੇ ਨਾਲ ਸਾਰਾ ਹੀ ਕੁਛ ਰੁੜ ਫੁੜ ਗਿਆ। ਅਤੇ ਨਾਲ ਜਿਹੜੀਆਂ ਪੰਜ ਸੌ ਜਿਹੜੀਆਂ ਨੇ ਉਹ ਹਾਈਜੈਨਿਕ ਜਿਹੜੀਆਂ ਸੈਨੇਟਰੀ ਕਿੱਟ ਨੇ, ਉਹ ਭੇਜੀਆਂ ਜਾ ਰਹੀਆਂ ਨੇ। ਅਤੇ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਜਿੱਦਾਂ ਜਿੱਦਾਂ ਸਾਡੇ ਕੋਲ ਸਾਡੀ ਟੀਮ ਆ ਪੈਸੇ ਇਕੱਠੇ ਕਰਦੀ ਆ, ਅਤੇ ਉੱਦਾਂ ਉੱਦਾਂ ਅਸੀਂ ਉੱਥੋਂ ਡਿਮਾਂਡ ਲੈਂਦੇ ਹਾਂ, ਅਤੇ ਜਿੱਦਾਂ ਜਿਹੜੀ ਚੀਜ਼ ਦੀ ਡਿਮਾਂਡ ਆਉਂਦੀ ਆ, ਅਸੀਂ ਉਹ ਭੇਜਦੇ ਹਾਂ।
ਇੱਕ ਜ਼ਿਲ੍ਹੇ ਵਾਸਤੇ ਆ ਜਾਂ ਪੰਜਾਬ ਲਈ ਚੱਲੀਆਂ ਨੇ?
ਨਹੀਂ, ਅਜੇ ਅਜਨਾਲੇ ਵਾਸਤੇ ਅੱਜ ਭੇਜੀਆਂ ਨੇ, ਅਤੇ ਬਾਕੀ ਵੀ ਜਿੱਥੇ ਜਿੱਥੇ ਜਗ੍ਹਾ ਦੀ ਜ਼ਰੂਰਤ ਹੋਊ, ਉੱਥੇ ਉੱਥੇ ਅਸੀਂ ਭੇਜਦੇ ਰਹਾਂਗੇ।
ਹੁਣ ਤੱਕ ਕਿੰਨਾ ਕੁ ਰਾਸ਼ਨ ਜਿਹੜਾ ਭੇਜਿਆ ਚੁੱਕਿਆ, ਕੀ ਕੀ ਜਿਹੜਾ ਭੇਜ ਚੁੱਕੇ ਹੋ ਤੁਸੀਂ ਤੇ ਅੱਗੇ ਜਿਹੜੀ ਕੀ ਤਿਆਰੀ ਆ ਤੇ ਹੋਰ ਕਿੱਥੇ ਜਿਹੜੀ ਰਿਕੁਆਇਰਮੈਂਟ ਆ ਵੀ ਆਹ ਚੀਜ਼ ਇੱਥੇ ਜ਼ਰੂਰਤ ਆ?
ਦੇਖੋ, ਮੈਨੂੰ ਉੱਦਾਂ ਤਾਂ ਪ੍ਰੋਪਰ ਯਾਦ ਨਹੀਂ, ਅਸੀਂ ਤਾਂ ਸੇਵਾ ਕਰਨ ਵਾਲੇ ਬੰਦੇ ਹਾਂ, ਲਿਖ ਕੇ ਯਾਦ ਰੱਖਣ ਵਾਲੇ ਬੰਦੇ ਨਹੀਂ ਹਾਂ ਵੀ ਕੀ ਭੇਜਿਆ, ਅਤੇ ਨਾ ਹੀ ਕੋਈ ਅਸੀਂ ਅਹਿਸਾਨ ਕਰ ਰਹੇ ਹਾਂ। ਪਰ ਅਸੀਂ ਪਸ਼ੂ ਧਨ ਵਾਸਤੇ ਪਸ਼ੂ ਚਾਰਾ ਭੇਜਿਆ, ਫਿਰ ਅਸੀਂ ਮੈਡੀਸਨ ਭੇਜੀਆਂ ਨੇ, ਐਂਬੂਲੈਂਸਸ ਭੇਜੀਆਂ ਨੇ, ਅਤੇ ਹੋਰ ਅਸੀਂ ਕਿਆ ਕਹਿੰਦੇ ਹਾਂ ਤਰਪਾਲਾਂ ਵੀ ਭੇਜੀਆਂ ਨੇ, ਮੰਜੇ ਭੇਜੇ ਨੇ, ਬਿਸਤਰੇ ਭੇਜੇ ਨੇ, ਗੱਦੇ, ਸਿਰਹਾਣੇ, ਚਾਦਰਾਂ, ਬਹੁਤ ਕੁਛ ਇੱਦਾਂ ਦਾ ਭੇਜਿਆ। ਅਤੇ ਅਸੀਂ ਹੋਰ ਵੀ ਮਤਲਬ ਅਸੀਂ ਲਗਾਤਾਰ ਇਹ ਭੇਜਣ ਦੀ ਕੋਸ਼ਿਸ਼ ਹੈ ਜਿਹੜੀ ਕਰਦੇ ਰਹਾਂਗੇ, ਕਿਉਂਕਿ ਬੜੀ ਵੱਡੀ ਤਰਾਸਦੀ ਆ, ਬੜਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ। ਅਤੇ ਸਭ ਤੋਂ ਮਾੜੀ ਗੱਲ ਇਹ ਆ ਵੀ ਜਿਹੜੀ ਸੈਂਟਰ ਸਰਕਾਰ ਆ, ਉਹ ਵੀ ਕੋਈ ਹੱਥ ਪੱਲਾ ਨਹੀਂ ਫੜਾ ਰਹੀ ਹੈਗੀ, ਜਦੋਂ ਕਿ ਅੱਗੇ ਆ ਕੇ ਕੰਮ ਕਰਨਾ ਚਾਹੀਦਾ। ਅਤੇ ਇਹੀ ਜੇ ਕਿਸੇ ਹੋਰ ਸਟੇਟ 'ਚ ਹੁੰਦਾ ਤਾਂ ਪੰਜਾਬ ਦੇ ਲੋਕਾਂ ਨੇ ਅੱਗੇ ਹੋ ਕੇ ਆ ਕੇ ਖੜ੍ਹ ਜਾਣਾ ਸੀ ਅਤੇ ਬਕਾਇਦਾ ਤੌਰ 'ਤੇ ਦੇ ਦੱਸਣਾ ਸੀ।
ਕੱਲ੍ਹ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਕਹਿ ਚੁੱਕੇ ਨੇ ਪੰਦਰਾਂ ਤਰੀਕ ਤੋਂ ਜਿਹੜਾ ਚੈੱਕ ਆ ਉਹ ਮਿਲਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਕੀ ਲੱਗਦਾ ਕਿ ਸਟਾਰਟ ਹੋ ਜੂਗੀ, ਲੋਕਾਂ ਦਾ ਜਿਹੜਾ ਤਿਉਹਾਰ ਆ ਉਹ ਖਰਾਬ ਨਹੀਂ ਹੋਣਗੇ? ਕਿਉਂਕਿ ਬਹੁਤ ਸਾਰੀ ਲੋਕਾਂ ਦੀ ਤਰਾਸਦੀ ਜਿਹੜੀ ਚੱਲੀ ਹੈ ਇਹਦੇ ਵਿੱਚ।
ਦੇਖੋ, ਗੱਲ ਇਹ ਵੀ ਜੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਤੁਹਾਨੂੰ ਪਤਾ ਵੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜੋ ਕਹਿੰਦੀ ਆ ਉਹ ਕਰਦੀ ਆ। ਜੇ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਇਸ ਦਿਨ ਨੂੰ ਚੈੱਕ ਆਉਣੇ ਸ਼ੁਰੂ ਹੋ ਜਾਣਗੇ, ਸਮਝ ਲਓ ਵੀ ਆਉਣੇ ਸ਼ੁਰੂ ਹੋ ਜਾਣਗੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ।
ਐਮ ਐਲ ਸਾਹਿਬ, ਮੇਨ ਕਹਿੰਦਾ ਸਮਾਨ ਤਾਂ ਸਾਰੇ ਭੇਜ ਰਹੇ ਨੇ, ਤੁਸੀਂ ਵੀ ਬਹੁਤ ਪਹਿਲਾਂ ਵੀ ਟਰੱਕ ਭੇਜੇ, ਮੰਜੇ ਵਗੈਰਾ ਵੀ ਭੇਜੇ। ਮੇਨ ਦਿੱਕਤ ਹੈ ਵੀ ਇਹਨਾਂ ਦੇ ਮਕਾਨ ਢਹਿ ਗਏ, ਹੁਣ ਉਹਨਾਂ ਨੂੰ ਮਕਾਨ ਬਣਾਉਣ ਵਾਸਤੇ ਬੜੀ ਜ਼ਰੂਰਤ ਹੈ। ਉਹਦੇ ਲਈ ਕੀ ਸਰਕਾਰ ਕੀ ਕਰ ਰਹੀ, ਤੁਹਾਡੇ ਵੱਲੋਂ ਕੀ ਸਹਿਯੋਗ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੁੱਢਲੀ ਸਹੂਲਤ ਦੀ ਲੋੜ ਲੋੜ ਪੈਂਦੀ ਆ, ਠੀਕ ਹੈ, ਫਸਟ ਏਡ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੀ ਜ਼ਰੂਰਤ ਆ। ਅਤੇ ਹੌਲੀ ਹੌਲੀ ਉੱਧਰ ਵੀ ਆਵਾਂਗੇ, ਜਿੱਦਾਂ ਜਿੱਦਾਂ ਪੈਸਾ ਇਕੱਠਾ, ਰੰਗਲਾ ਪੰਜਾਬ ਫੰਡ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਬਣਾਇਆ, ਉਹਦੇ ਵਿੱਚ ਵੀ ਪੈਸਾ ਬਹੁਤ ਆ ਰਿਹਾ। ਐਮ ਐਲ ਏ ਸਾਹਿਬ ਦੀਆਂ ਡਿਊਟੀਆਂ ਲੱਗੀਆਂ ਨੇ, ਮੰਤਰੀ ਜੀ ਦੀਆਂ ਡਿਊਟੀਆਂ ਲੱਗੀਆਂ ਨੇ ਪੈਸਾ ਇਕੱਠਾ ਕਰਨ ਵਾਸਤੇ। ਜਿੱਦਾਂ ਜਿੱਦਾਂ ਪੈਸਾ ਇਕੱਠਾ ਹੋਈ ਜਾਊਗਾ, ਉੱਦਾਂ ਉੱਦਾਂ ਜਿਹੜੀ ਜਿਹੜੀ ਜ਼ਰੂਰਤ ਹੋਊਗੀ, ਕਿਸੇ ਨੂੰ ਪਸ਼ੂ ਲੈ ਕੇ ਦੇਣਾ ਪਸ਼ੂ ਲੈ ਕੇ ਦਿੱਤਾ ਜਾਊਗਾ, ਕਿਸੇ ਨੂੰ ਘਰ ਲੈ ਕੇ ਦੇਣਾ ਘਰ ਬਣਾ ਕੇ ਦਿੱਤਾ ਜਾਊਗਾ, ਕਿਸੇ ਕੋਈ ਸੜਕ ਬਣਨ ਵਾਲੀ ਉਹ ਸੜਕ ਬਣਾ ਕੇ ਦਿੱਤੀ ਜਾਊਗੀ। ਹੌਲੀ ਹੌਲੀ ਕਰਕੇ ਸਾਰੀ ਗੱਡੀ ਜਿਹੜੀ ਆਪਣੇ ਆਪੇ ਲਾਈਨ 'ਤੇ ਆ ਜਾਊਗੀ।